ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਗਾਵਾਂ ਬਾਈ ਕੋਲੇ ਚਾਰ ਸੀ ਬਾਈ, ਤਿੰਨ ਆ ਜਿਹੜੀਆਂ ਸੇਲ ਹੋ ਗਈਆਂ। ਤਾਜੀ ਸੂਈ ਸੀ ਵੀਰੇ ਵੀ?
ਇਹ ਤਾਜੀ ਸੂਈ ਸੀ ਬਈ, ਤੜਕੇ ਵੱਛੀ ਦਿੱਤੀ ਸੀ ਇਹਨੇ।
ਠੀਕ ਆ, ਇਹ ਵੀ ਸੇਲ ਹੋ ਗਈ ਹੈ ਨਾ?
ਹਾਂ ਬਈ।
ਆ ਵੀ ਸੇਲ ਹੋ ਗਈਆਂ। ਵਹਿੜਾਂ ਬਹੁਤ ਚੰਗੀਆਂ ਨੇ ਬਾਈ ਕੋਲੇ, ਹੋਰ ਵੀ ਵਹਿੜਾਂ ਹੁੰਦੀਆਂ ਨੇ, ਹੋਰ ਆਉਣਗੀਆਂ ਅੱਜ ਵੀ?
ਸ਼ਾਮ ਤੱਕ ਆ ਜਾਣਗੀਆਂ ਤਿੰਨ ਚਾਰ ਵਹਿੜਾਂ ਵੀ ਹੋਰ।
ਠੀਕ ਆ ਬਾਈ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9501433579। ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪਦੀ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ ਬਾਈ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਓਕੇ ਵੀਰੇ, ਕਿਵੇਂ ਰਿਸਪੌਂਸ ਮਿਲਦਾ ਵੀਡੀਓ ਦਾ ਬਾਈ?
ਵੀਡੀਓ ਦਾ ਬਾਈ ਬਹੁਤ ਵਧੀਆ ਰਿਸਪੌਂਸ ਮਿਲਦਾ ਹੈਗਾ। ਮੰਨ ਕੇ ਚੱਲ ਆਪਾਂ ਸੂਈਆਂ ਵਹਿੜਾਂ ਦੀ ਵੀਡੀਓ ਪਾਉਣੇ ਹੁੰਦੇ ਹੈਗੇ।
ਓਕੇ।
ਆਪਣੀਆਂ ਗੱਭਣਾਂ ਵਹਿੜਾਂ ਵੀ ਨਾਲ ਹੀ ਵਿਕ ਜਾਂਦੀਆਂ ਹੈਗੀਆਂ।
ਸਹੀ ਗੱਲ ਆ।
ਉਹਦੇ ਵੀ ਆਪਾਂ ਦੋ ਸੂਈਆਂ ਵੀ ਦੀ ਪਵਾਈ ਸੀ, ਆਪਣੇ ਕੋਲ ਤਿੰਨ ਗੱਭਣਾਂ ਸੀ, ਉਹ ਪੰਜੇ ਦੀਆਂ ਪੰਜੇ ਵਹਿੜਾਂ 2 ਘੰਟਿਆਂ 'ਚ ਵਿਕ ਗਈਆਂ।
ਠੀਕ ਆ, ਬਾਕੀ ਮੁੱਲ ਜਾਇਜ਼ ਹੁੰਦੇ ਆ ਨਾ?
ਮੁੱਲ ਜਾਇਜ਼ ਹੁੰਦਾ ਡਾਕਟਰ, ਪਸ਼ੂ ਸਾਫ ਸੁਥਰਾ ਹੁੰਦਾ ਹੈਗਾ।
ਸਹੀ ਗੱਲ ਆ ਬਾਈ।
ਹਾਂ ਵੀ।
ਕਿਹੜਾ ਸੂਆ ਸੂਈ ਹੈ ਵਹਿੜ?
ਇਹ ਦੂਜਾ ਸੂਆ ਸੂਈ ਹੈ ਬਈ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਸੂਈ ਹੈ ਬਈ।
ਬੱਚਾ ਕੀ ਦੇਤਾ?
ਵੱਛੀ ਦਿੱਤੀ ਹੈ ਡਾਕਟਰ।
ਵੱਛੀ ਬੜੀ ਚੰਗੀ ਹੈ ਨਾ?
ਬਹੁਤ ਨਜਾਇਜ਼ ਚੰਗੀ ਕੁਆਲਿਟੀ ਦੀ ਵੱਛੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰੁੰਟ ਬੜਾ ਚੰਗਾ। ਬਹੁਤ ਚੰਗਾ ਬੱਚਾ।
ਬਾਕੀ ਡਾਕਟਰ ਪ੍ਰਿੰਟ ਇੱਕ ਤਰ੍ਹਾਂ ਲਹਿਦਾ ਹੀ ਆ ਵੱਛੀ ਦਾ।
ਲਹਿਦਾ ਹੀ ਆ, ਕਿਆ ਬਾਤ ਆ ਬਾਈ।
ਦੇ ਫੇਸ ਫੂਸ ਵੱਛੀ ਦਾ ਦੇਖ, ਕਿੰਨਾ ਛੋਟਾ ਜਿਹਾ ਫੇਸ ਆ।
ਸਹੀ ਗੱਲ ਆ।
ਤੇ ਕਲਰ ਪ੍ਰਿੰਟ ਡਾਕਟਰ ਇੱਕ ਦੂਜੇ ਤੋਂ ਦੋਨੇ ਵੱਧ ਕੇ ਹੈਗੀਆਂ।
ਸਹੀ ਗੱਲ ਆ, ਮਾਵਾਂ ਧੀਆਂ ਦੇ ਇੱਕੋ ਜਿਹੇ ਫੇਸ ਆ ਨਾ।
ਹਾਂ ਹਾਂ ਵੀ।
ਵਹਿੜ ਬਹੁਤ ਚੰਗੀ ਆ, ਕੱਦ ਚੰਗਾ, ਬਰੀਡ ਇੱਕ ਨੰਬਰ। ਕਦੋਂ ਸੂਈ ਦੱਸਿਆ?
ਇਹ ਕੱਲ ਸੂਈ ਆ ਵੀ।
ਕੱਲ ਸੂਈ ਆ, ਬੱਚਾ ਵੱਛੀ ਦੇ।
ਬਾਕੀ ਡਾਕਟਰ ਸੀਲ ਠੰਡੀ ਲੈ।
ਜਿਵੇਂ ਮਰਜ਼ੀ ਬਹਿ ਜਾਣਾ।
ਐਂ ਬਹਿ ਜਾ।
ਕਿਆ ਬਾਤ ਆ, ਫੁੱਲ ਠੰਡੀ ਸੀਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵਾ ਦਿਖਾਉਂਦੇ ਆ, ਪਹਿਲਾਂ ਮੂਹਰੋਂ ਲੇਵਾ ਚੈੱਕ ਕਰਵਾਉਂਦੇ ਬਾਈ।
ਮੂਹਰੋਂ ਲੇਵਾ ਚੈੱਕ।
ਨਾੜਾਂ ਨੂੜਾਂ ਲੇਵੇ ਦੇ ਫੁੱਲ ਆ ਨਾ, ਲੈ।
ਬਾਕੀ ਡਾਕਟਰ ਮਗਰ ਮੂਹਰ ਦਾ ਲੇਵਾ ਹੈਗਾ। ਤੇ ਮੂਹਰੋਂ ਮਾਰੋ ਚੈੱਕ ਕਰਾ ਦੇ ਅਡਰ।
ਕਿਆ ਬਾਤ ਆ ਬਾਈ, ਪੰਡ ਲੇਵੇ ਦੀ ਕੱਲੀ ਕੱਲੀ ਨਾੜ ਤੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਡਾਕਟਰ ਇੱਕ ਨੰਬਰ ਹੈਗੀ ਜਮਾ।
ਠੀਕ ਆ।
ਸੀਲ ਠੰਡੀ ਦੇਖੀ, ਪੁੱਠੇ ਪਾਸੇ ਦੀ ਬਹਿ ਜਾ।
ਸਹੀ ਗੱਲ।
ਸਿੱਧੇ ਪਾਸੇ ਤਾਂ ਬਹਾਉਣਾ ਹੀ ਬਹਾਉਣਾ ਹੁੰਦਾ ਹੈਗਾ।
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਡਾਕਟਰ ਪਿੱਛੋਂ ਅਡਰ ਚੈੱਕ ਕਰਾ ਦੇ।
ਫੁੱਲ। ਫਿਟਿੰਗ ਚੈੱਕ ਕਰ ਹਨਾ।
ਹਾਂ ਵੀ।
ਕਿਆ ਬਾਤ ਆ ਬਾਈ, ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਤਕੜੀ ਫਿਟਿੰਗ ਆ ਨਾ।
ਬਾਕੀ ਡਾਕਟਰ ਲੇਵੇ ਦੀ ਸਫਾਈ ਤੇ ਫਿਟਿੰਗ ਦੇਖ ਕਿੰਨੀ ਚੰਗੀ ਹੈਗੀ।
ਸਹੀ ਗੱਲ।
ਤੇ ਬਾਕੀ ਡਾਕਟਰ ਥਣ ਥੁਣ ਤੇ ਚਵਾਈ ਚੂਈ ਇੰਨੀ ਕੁ ਚੰਗੀ ਲੱਗੀ ਆ, ਕਿੰਨੀ ਕਹਿ ਦਈਏ। ਤੇ ਬਾਕੀ ਡਾਕਟਰ ਫੇਸ ਕੁਆਲਿਟੀ ਵਹਿੜ ਦੀ।
ਸਹੀ ਆ ਬਾਈ।
ਤੇ ਕਲਰ ਪ੍ਰਿੰਟ ਤੇ ਬਰੀਕੀਆਂ ਬਰੂਕੀਆਂ ਚਮਕ ਚਮਕ ਦੇਖ ਕਿੰਨੀ ਆ।
ਇੱਕ ਨੰਬਰ ਵਹਿੜ ਆ ਹਨਾ।
ਬਾਕੀ ਲੇਵੇ ਨਾੜਾਂ ਦੇ ਡਾਕਟਰ ਇਧਰ ਲੰਬੀ ਲੰਬੀ ਤੇ।
ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਦੋ ਡਾਕਟਰ ਪਹਿਲੇ ਸੂਏ 24-25 ਕਿਲੋ ਚੋਇਆ ਦੱਸਿਆ ਮਾਲਕਾਂ ਨੇ, ਕਿੱਥੋਂ ਲਈ ਆਪਾਂ।
ਓਕੇ।
ਤੇ ਬਾਕੀ ਡਾਕਟਰ ਸੇਵਾ ਤੇ ਹੈਗਾ ਹਾਂ। ਕਿੰਨਾ ਚਲੋ ਆਪਾਂ ਨਹੀਂ ਕਹਿਣਾ ਅਗਲਾ ਕਿੰਨਾ ਦੇ ਦੂ ਕਿੰਨਾ ਨਹੀਂ।
ਸਹੀ ਆ।
ਫੇਸ ਕੁਆਲਿਟੀ ਡਾਕਟਰ, ਲੇਵਾ ਮਗਰ ਮੂਹਰ ਦਾ ਦੇਖ ਲੈ, ਖੜੀ ਮਗਰ ਗਿੱਠ ਲੇਵਾ ਦਿਖਾਉਂਦੀ ਹੈਗੀ। ਥਣ ਥੁਣ ਬਹੁਤ ਨਜਾਇਜ਼ ਚੰਗਾ ਲੱਗਿਆ।
ਖੋਲ ਦੇ ਭਰਾ, ਤੋਰ ਕੇ ਦਿਖਾ ਦੇ। ਦੋ ਨਗ ਮਿਲ ਜਾਣੇ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਚ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਤੋਰਾ ਚੈੱਕ ਕਰੋ ਬਾਈ, ਇੱਕ ਨੰਬਰ ਤੋਰਾ, ਪੰਡ ਵਾਲਾ ਲੇਵਾ ਲੈ।
ਪੰਡਾ ਲੇਵਾ ਲੱਗਿਆ। ਬਾਕੀ ਡਾਕਟਰ ਕੁਆਲਿਟੀ ਕੂਲਟੀ ਵੈੜ ਦੀ ਬਹੁਤ ਨਜਾਇਜ਼ ਚੰਗੀ ਲੱਗੀ ਹੈਗੀ।
ਸਹੀ ਗੱਲ ਆ ਬਾਈ।
ਬਾਕੀ ਲੇਵਾ ਲੂਵਾ ਦੇਖ ਲੈ, ਨਾੜਾਂ ਨੂੜਾਂ ਲੇਵੇ ਤੇ, ਲੰਬਾਈ ਲੰਬੂਈ, ਫੇਸ ਕੁਆਲਿਟੀ ਦੇਖ ਡਾਕਟਰ ਇਥੋਂ।
ਖੜਨੀ ਖੁੜਨੀ ਕਿਆ ਬਾਤ।
ਤੇ ਖੜਨੀ ਡਾਕਟਰ। ਤੇ ਤਾਂ ਤੋਂ ਪੱਧਰਾ ਡਾਕਟਰ, ਕੱਦ ਚੈੱਕ ਕਰਾ ਦੇ, ਨਾਲ ਖੜਿਆ ਆ।
ਕੱਦ ਦਾ ਅੰਦਾਜ਼ਾ ਲਾਇਓ ਬਾਈ ਦਾ, 6 ਫੁੱਟ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਫੁੱਲ ਕੱਦ, ਫੁੱਲ ਬਰੀਡ।
ਬਾਕੀ ਡਾਕਟਰ ਚਮਕ ਚਮਕ ਬਹੁਤ ਨਜਾਇਜ਼ ਲੱਗੀ ਆ ਵੈੜ ਨੂੰ।
ਤੇ ਮੁੱਲ ਭਰਾ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਓਕੇ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ। ਲੇਵਾ ਲੂਵਾ ਪੰਡ ਵਾਲਾ ਕਰਮ ਵਾਲੀ ਦਾ।
ਬਾਕੀ ਡਾਕਟਰ ਲੇਵਾ ਪੰਡ ਵਾਲਾ, ਸੀਲ ਠੰਡੀ ਕਰਮ ਵਾਲੀ। ਐਨੀ ਕਾ ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਠੀਕ ਆ ਬਾਈ।
ਲੈ ਭਾਵੇਂ ਐਂ ਬਹਿ ਜਾ, ਐਂ ਧਾਰਾਂ ਮਾਰੀ ਚੱਲ।
ਠੰਡੀ ਸੀਲ ਇੰਨੀ ਆ, ਜਿਵੇਂ ਮਰਜ਼ੀ ਬਹਿ ਜਾ।
ਬਾਕੀ ਡਾਕਟਰ ਨੇੜ ਤੋਂ ਥਣ ਚੈੱਕ ਕਰਾ ਦੀ।
ਬੜਾ ਚੰਗਾ ਥਣ ਲੱਗਿਆ।
ਦੇ ਥਣ ਥੁਣ ਲੱਗਿਆ ਡਾਕਟਰ।
ਕਿਆ ਬਾਤ ਹੈ।
ਦੇ ਵਿਚਾਰੇ ਡਾਕਟਰ ਬਿਖਰਮਾ ਬੁਖਰਮਾ ਤੇ ਥਣ ਦੀ ਕੁਆਲਿਟੀ, ਲੇਵੇ ਨਾੜਾਂ ਨੂੜਾਂ।
ਇੱਕ ਨੰਬਰ ਥਣ ਪੂਰੀ। ਸਹੀ ਆ।
ਸੀਲ ਠੰਡੀ ਇੰਨੀ ਕਾ ਕਿੰਨੀ ਕਹਿ ਦਈਏ।
ਸਹੀ ਗੱਲ ਆ ਬਾਈ। ਧਾਰਾਂ ਮਾਰ ਦੇ ਬਾਈ।
ਹਾਂ।
ਠੰਡੀ ਬਹੁਤ ਆ ਨਾ ਕਰਮ ਵਾਲੀ।
ਕੋਈ ਡਾਕਟਰ ਦੇ ਬੱਚਾ ਨਹੀਂ ਛੱਡਿਆ। ਲੈ।
ਬੜਾ ਚੰਗਾ ਚੋਣ ਆ ਕਰਮ ਵਾਲੀ ਦਾ ਕਿ ਨਹੀਂ? ਇੱਕ
ਦੱਸ ਦੇ ਡਾਕਟਰ ਚਾਹੀਦੇ।
ਮੋਟਾ ਮੋਟਾ ਚੋਣ ਆ।
ਖੜਕਾ ਸੁਣਦਾ ਡਾਕਟਰ ਵੀਡੀਓ 'ਚ।
ਮੈਂ ਕਹਿੰਦਾ ਪੂਰਾ ਖੜਕਾ ਸੁਣਦਾ ਬਾਈ ਕਿ ਨਹੀਂ?
ਗੰਨੇ ਵਰਗੀਆਂ ਧਾਰਾਂ ਪੈਂਦੀਆਂ ਡਾਕਟਰ ਥਣਾਂ 'ਚ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਇੱਕ ਨੰਬਰ ਚਵਾਈ, ਇੱਕ ਨੰਬਰ। ਬਾਕੀ ਠੰਡੀ ਆ ਯਾਰ, ਕੋਈ ਬੱਚਾ
ਬਾਹਰ ਨਹੀਂ ਆਇਆ ਡਾਕਟਰ, ਚੋਣ ਚਵਾ ਚੰਗਾ ਬੈਠਦਾ।
ਜਿਵੇਂ ਮਰਜ਼ੀ ਬਹਿ ਜਾ।
ਲੈ।
ਕਿਆ ਬਾਤ ਆ, ਨਿਬੜਦੀ ਹੈ ਕਿ ਨਹੀਂ ਚਵਾਈ?
ਜਮਾਂ ਡਾਕਟਰ। ਧਾਰਾਂ ਦੇ ਡਾਕਟਰ ਕਿੰਨੀਆਂ ਕੁ ਮਾਰੀਆਂ, ਦੁੱਧ ਦੇ ਕੁਆਲਿਟੀ 'ਚ।
ਸਹੀ ਆ ਬਾਈ।
ਤੇ ਬਾਕੀ ਡਾਕਟਰ ਦੇ ਥਣ ਥੁਣ ਕੱਢਿਆ ਵੈੜ ਨੇ। ਬੱਚਾ ਲਾਏ ਮੈਂ ਬੱਚਾ ਵੀ ਨਹੀਂ ਛੱਡਿਆ ਡਾਕਟਰ।
ਸਹੀ ਗੱਲ ਆ।
ਆਏ ਡਾਕਟਰ ਦੇ ਉਤਰੇ ਹੀ ਤੇ ਮਗਰੋਂ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ ਵੈੜ ਦੀ।
ਵਜਨ ਵੁਜਨ ਵੀ ਬਹੁਤ ਆ ਵੈੜ ਚ।
ਵਜਨ ਬਹੁਤ ਡਾਕਟਰ, ਲੇਵਾ ਦੇ ਕੱਢਿਆ ਵੈੜ ਨੇ।
ਲੇਵੇ ਦੀ ਮੁੱਲ ਬਾਈ ਕਹਿੰਦਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ।
ਕਰਨਾ ਜਮੀ ਨਹੀਂ ਕਰਮ ਵਾਲੇ ਨੇ ਕੁਛ।
ਸਹੀ ਗੱਲ ਆ।
ਬਾਕੀ ਫੇਸ ਕੁਆਲਿਟੀ ਦੇਖ। ਬੱਚਾ ਵੀ ਡਾਕਟਰ ਬਹੁਤ ਨਜਾਇਜ਼ ਚੰਗਾ ਵੈੜ ਮਗਰ।
ਸਹੀ ਗੱਲ ਆ।
ਦੇ।
ਗਾਵਾਂ ਬਾਈ ਕੋਲੇ ਜਿਵੇਂ ਆਪਾਂ ਕਹਿ ਦਈਏ ਵੀ ਆਉਂਦੀਆਂ ਮਗਰੋਂ ਆ, ਵਿਕ ਪਹਿਲਾਂ ਜਾਂਦੇ, ਉਹ ਕੰਮ ਆ ਹਨਾ ਬਾਈ।
ਬਸ ਡਾਕਟਰ ਆਈ ਜਾਂਦੀਆਂ ਨਾਲ ਹੀ ਨਾਲ ਹੀ ਵਿਕੀ ਜਾਂਦੇ ਆ ਡੰਗਰ।
ਨਾਲ ਦੀ ਨਾਲ ਵਿਕੀ ਜਾਂਦੀਆਂ।
ਹੁਣ ਆਹ ਵੈੜ ਦੇ ਡਾਕਟਰ 27 28 ਕਿਲੋ ਦੁੱਧ ਵਾਲੀ ਸੀਗੀ। ਲੇਵਾ ਦੇਖ ਵੈੜ ਦਾ।
ਸਹੀ ਗੱਲ ਆ ਬਾਈ। ਆਹ ਗੱਬਣ ਸੀ ਹਨਾ ਵੈੜ?
ਇਹ ਪਹਿਲਾ ਸੂਆ ਵੱਛੀ ਸੀ ਡਾਕਟਰ ਗੱਬਣ।
ਠੀਕ ਆ ਬਾਈ। ਓਕੇ।